ਟਕਸਾਲ ਦਾ ਬਾਣਾ ਕੇ ਜਿਪਸੀ ਚ ਸੁੱਟ ਦਿੱਤਾ ਗਿਆ ਸੀ। ਪਿੰਡ ਮਾਤਾ ਜੀ, ਜੇ ਹੁਣ ਪੁਲਿਸ ਨੇ ਮੈਨੂੰ ਚੁੱਕਣ, ਕਹਿੰਦੇ ਨੇ ਇੱਕ ਵਿਚਾਰ ਕੀਤੀ ਭਾਈ ਸੁਖਵਿੰਦਰ ਹੋਰ ਇਲਾਕੇ ਮੈਂ ਦਲਬੀਰ ਸਿੰਘ ਸੀ। ਮਾਂ ਤੇ ਸਾਡੀ ਮਾਂ ਕੋਈ ਮਾਂ ਤੇ ਸਾਡੀ ਮਾਂ ਕੋਈ ਦੋ ਥੋੜੀ ਹੈ। ਭਾਈ ਦਲਜੀਤ ਸਿੰਘ ਨੇ ਆਖਿਆ, ਅਸੀਂ ਵੀ ਮਾਂ ਨੂੰ ਮੱਥਾ ਟੇਕ ਕੇ ਆਵਾਂਗੇ।
ਕੇਵਲ ਹਾਥੀਆਂ ਸੀ ਸੀ ਬਨਵੇ ਬਨਵੇ।
ਨੇ ਬੇਅੰਤ ਸੀਸਾਂ ਦਿੱਤੀਆਂ ਨੇ ਬੇਅੰਤ ਸੀਸਾਂ ਦਿੱਤੀਆਂ, ਵਾਹਿਗੁਰੂ ਦੀਆਂ ਵਾਹਿਗੁਰੂ ਖੜਕਾਇਆ ਖੜਕਾਇਆ। ਮਾਂ ਦਾ ਮੱਥਾ ਬੈਠਾ ਤੇ ਰਹਿਣਾ ਨਹੀਂ, ਮਰ ਲਖਾਏ ਮੰਡਲ ਮੇ ਚੱਲ ਚੱਲ ਜਾਂਦਾ ਸਵਾਸੇ ਨਹੀਂ ਘੜੇ ਪਾਣੀ ਭਰੂੰਗਾ। ਮੈਨੂੰ ਸਾਬਤ ਕਰੇ, ਮੈਂ ਸਾਬਤ ਕਰਨਾ ਮੇਰਾ ਮੈਂ ਸਾਬਤ ਕਰਨਾ ਮੇਰਾ ਫਰਜ਼ ਬਣਦਾ। ਮਿੰਟ ਕੁ ਤੁਹਾਡਾ ਲਵਾਂਗਾ। ਹੁਣ ਪੜ੍ਹਨ ਵਿੱਚ ਤੇ ਵਾਚਣ ਵਿੱਚ ਜਬ ਹੀ ਜਾਤ ਤ੍ਰਿਵੇਣੀ।